ਸਾਡੇ ਸਮਾਜ ਦੇ ਵਿੱਚ ਇੱਕ ਬਹੁਤ ਹੀ ਵੱਡੀ ਬੁਰਾਈ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ। ਹਰੇਕ ਮਾਂ-ਬਾਪ, ਹਰੇਕ ਲੜਕਾ ਇਸ ਵਿਸ਼ੇ ਵੱਲ ਧਿਆਨ ਦੇਵੇ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਧੀਆਂ ਪੁੱਤ ਵੱਡੇ ਹੋ ਜਾਂਦੇ ਨੇ ਤੇ ਅਕਸਰ ਮਾਪੇ ਜਿਹੜੇ ਨੇ ਆਪਣੀ ਧੀ ਦੇ ਲਈ ਇੱਕ ਚੰਗਾ ਵਰ ਲੱਭਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹ ਹਮੇਸ਼ਾ ਉਹਨਾਂ ਦੀ ਇਹ ਪਹਿਲ ਹੁੰਦੀ ਹੈ ਕਿ ਜਿਹੜਾ ਲੜਕਾ ਹੋਵੇ ਤਾਂ ਉਹ ਕੋਈ ਨਸ਼ਾ ਨਾ ਕਰਦਾ ਹੋਵੇ, ਉਹਨੂੰ ਕੋਈ ਮਾੜਾ ਐਬ ਨਾ ਹੋਵੇ, ਉਹ ਕਿਸੇ ਬੁਰਾਈ ਦਾ ਸ਼ਿਕਾਰ ਨਾ ਹੋਵੇ। ਕਿਉਂ ਨਾ ਹੋਵੇ? ਕਿਉਂਕਿ ਮਾਪੇ ਜਾਣਦੇ ਨੇ ਕਿ ਜਿਹੜੇ ਪਰਿਵਾਰਾਂ ਨੂੰ ਨਸ਼ੇ ਲੱਗ ਜਾਂਦੇ ਨੇ, ਉਹ ਧੀਆਂ ਪੁੱਤ ਜਾਂ ਉਹ ਪਰਿਵਾਰ ਜਿਹੜਾ ਹੌਲੀ ਹੌਲੀ ਖਤਮ ਹੋ ਜਾਂਦਾ, ਚਾਹੇ ਘਰ ਹੋਣ, ਜ਼ਮੀਨਾਂ ਹੋਣ, ਕਾਰੋਬਾਰ ਹੋਣ, ਕੁਛ ਵੀ ਹੋਵੇ, ਉਹ ਹੌਲੀ ਹੌਲੀ ਘਰਾਂ ਨੂੰ ਖਾ ਜਾਂਦਾ ਹੈ। ਜਿਸ ਕਰਕੇ ਧੀਆਂ ਵਾਲਿਆਂ ਦੀ ਹਮੇਸ਼ਾ ਇੱਕ ਸੋਚ ਹੁੰਦੀ ਹੈ ਕਿ ਅਸੀਂ ਜਿਹੜਾ ਵੀ ਵਰ ਲੱਭਣਾ ਹੈ ਆਪਣੇ ਪਰਿਵਾਰ ਲਈ, ਆਪਣੀ ਧੀ ਲਈ, ਉਹ ਇੱਕ ਚੰਗਾ ਤੇ ਇੱਕ ਵਧੀਆ ਇਨਸਾਨ ਹੋਵੇ, ਜਿਹੜਾ ਨਸ਼ਿਆਂ ਤੋਂ ਦੂਰ ਹੋਵੇ। ਲੇਕਿਨ ਹੁਣ ਕੀ ਹੋ ਰਿਹਾ? ਹੁਣ ਲੜਕੇ ਵਾਲਿਆਂ ਨੂੰ ਵੀ ਚਿੰਤਾ ਹੋਣ ਲੱਗ ਪਈ ਆ। ਅਸੀਂ ਜੋ ਵੇਖਿਆ ਪਿਛਲੇ ਸਮਿਆਂ ਦੇ ਵਿੱਚ ਜਾਂ ਅੱਜ ਦੀ ਡੇਟ 'ਚ ਤੁਸੀਂ ਵੇਖ ਰਹੇ ਹੋ, ਅੱਜ ਕੁਝ ਕੁ ਲੜਕੀਆਂ ਜਿਹੜੀਆਂ ਨੇ ਉਹ ਸ਼ਰਾਬ ਦੇ ਵੀ ਸ਼ੌਕੀਨ ਹੁੰਦੀਆਂ ਜਾ ਰਹੀਆਂ ਨੇ, ਹੋਰ ਨਸ਼ਿਆਂ ਦੇ ਵੀ ਸ਼ੌਕੀਨ ਹੁੰਦੀਆਂ ਜਾ ਰਹੀਆਂ ਨੇ, ਜਿਹੜੀ ਇੱਕ ਬਹੁਤ ਹੀ ਗੰਭੀਰ ਮਸਲਾ ਆ। ਜੇ ਕਿਸੇ ਦਾ ਪੁੱਤ ਚੰਗਾ ਮੰਨ ਲਓ ਤੇ ਜੇ ਕੁਦਰਤੀ ਕਿਤੇ ਕੋਈ ਨੂੰਹ ਨਸ਼ੇ ਵਾਲੀ ਲੱਗ ਗਈ ਜਾਂ ਕੋਈ ਹੋਰ ਨਸ਼ਾ ਕਰਦੀ ਲੱਗ ਗਈ, ਤਾਂ ਉਹ ਘਰ ਬਹੁਤੇ ਦਿਨ ਨਹੀਂ ਵਸਣਾ। ਉਹ ਘਰ 10, 15, 20 ਜਾਂ 2 ਮਹੀਨੇ, 6 ਮਹੀਨੇ ਬਾਅਦ ਉਹ ਘਰ ਟੁੱਟ ਜਾਣਾ। ਉਹਦੇ 'ਚ ਮੁੰਡੇ ਵਾਲਿਆਂ ਦੀ ਤੇ ਕੋਈ ਗਲਤੀ ਨਹੀਂ। ਤੇ ਕਿਉਂ ਨਾ ਹੋਵੇ ਅਸੀਂ ਇਸ ਵਿਸ਼ੇ ਤੇ ਜਾਗੀਏ। ਸਾਰੀ ਕਸੂਰ ਕਾਹਦੀ ਆ? ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ, ਜਿਹੜੀਆਂ ਸਾਡੀਆਂ ਧੀਆਂ ਨੂੰ ਕੁਰਾਹੇ ਪਾ ਰਹੀਆਂ ਨੇ। ਕਈ ਤੁਸੀਂ ਫੋਟੋਆਂ ਵੇਖਦੇ ਹੋ ਜਿਹਦੇ ਵਿੱਚ ਕੁਝ ਛੋਟੀ ਉਮਰ ਦੀਆਂ ਕੁੜੀਆਂ ਜਿਹੜੀਆਂ ਨਸ਼ੇ ਕਰਦੀਆਂ, ਸ਼ਰਾਬ ਪੀਂਦੀਆਂ, ਬੀੜੀ ਪੀਂਦੀਆਂ ਜਾਂ ਚਿੱਟੇ ਦਾ ਸੂਟਾ ਲਾਉਂਦੀਆਂ, ਉਹੋ ਜਿਹੀਆਂ ਪੋਸਟਾਂ ਹੀ ਸ਼ੇਅਰ ਕਰਦੇ ਆ। ਉਹਨਾਂ ਨੂੰ ਵੇਖ ਕੇ ਨਵੀਆਂ ਕੁੜੀਆਂ ਹੋ ਸਕਦਾ ਇਹਦੀਆਂ ਸ਼ਿਕਾਰ ਹੋ ਜਾਂਦੀਆਂ ਹੋਣ। ਕਿਉਂ ਨਾ ਹੋਵੇ ਅਸੀਂ ਇਹਨਾਂ ਚੀਜ਼ਾਂ ਨੂੰ ਰੋਕੀਏ, ਆਪਣੇ ਧੀਆਂ ਪੁੱਤਰਾਂ ਨੂੰ ਸਮਝਾਈਏ ਕਿ ਪੁੱਤਰੋ, ਇਹ ਚੀਜ਼ਾਂ ਮਾੜੀਆਂ ਨੇ, ਤੇ ਨਾਲ ਦੀ ਨਾਲ ਆਪ ਵੀ ਸੁਧਰੀਏ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਵਿਆਹਾਂ ਚੋਂ ਖਤਮ ਕਰੀਏ। ਇਹ ਨਸ਼ਿਆਂ ਨੇ ਸਾਡੇ ਧੀਆਂ ਪੁੱਤਾਂ ਦਾ ਕਿਰਦਾਰ ਖਤਮ ਕਰ ਦੇਣਾ। ਜਿਹੜੀ ਔਰਤ ਜਾਂ ਜਿਹੜੀ ਲੜਕੀ ਨਸ਼ਾ ਲਵੇਗੀ, ਉਹਦੇ ਘਰ ਕਿੱਥੋਂ ਇੱਕ ਚੰਗੇ ਬੱਚੇ ਪੈਦਾ ਹੋ ਜਾਣਗੇ? ਕਿੱਥੋਂ ਹਰੀ ਸਿੰਘ ਨਲੂਆ ਵਰਗੇ ਪੈਦਾ ਹੋ ਜਾਣਗੇ, ਮਹਾਰਾਜਾ ਰਣਜੀਤ ਸਿੰਘ ਵਰਗੇ ਪੈਦਾ ਹੋ ਜਾਣਗੇ? ਇਹਨਾਂ ਕੁੱਖਾਂ ਦੇ ਵਿੱਚੋਂ ਉਹ ਰੱਬ ਨੇ ਇੱਕ ਅਜਿਹੀ ਸ਼ਕਤੀ ਪੈਦਾ ਕਰਨੀ ਹੁੰਦੀ ਹੈ ਜਿਹੜੀ ਕੁਦਰਤ ਨੇ ਆਪਣੇ ਕੋਲ ਸਾਂਭੀ ਹੋਈ ਆ। ਤੇ ਲੇਕਿਨ ਜੇ ਕੋਈ ਔਰਤ ਨਸ਼ੇ ਕਰੇਗੀ, ਕੋਈ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਡਰਿੰਕ ਕਰੇ ਜਾਂ ਕੁਛ ਕਰੇ, ਤੇ ਉਹਦੇ ਮਾੜੇ ਨਤੀਜੇ ਉਹਨੂੰ ਤਾਂ ਭੁਗਤਣੇ ਹੀ ਪੈਣਗੇ, ਨਾਲ ਉਹਦੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਭੁਗਤਣੇ ਪੈਣਗੇ। ਆਓ ਆਪਾਂ ਇਸ ਵਿਸ਼ੇ ਤੇ ਵੀ ਸੋਚੀਏ, ਆਪਣੇ ਧੀਆਂ ਪੁੱਤਰਾਂ ਨੂੰ ਇੱਕ ਚੰਗੇ ਇਨਸਾਨ ਬਣਾਉਣ ਵੱਲ ਪ੍ਰੇਰਿਤ ਕਰੀਏ। ਸਾਡੇ ਬੱਚਿਆਂ ਦੀ ਕੋਈ ਕਸੂਰ ਨਹੀਂ ਆ। ਜੇ ਕੋਈ ਨਸ਼ੇ ਕਰ ਰਿਹਾ ਨਾ, ਇਹਦੇ ਵਿੱਚ ਉਹਨਾਂ ਦੀ ਗਲਤੀ ਘੱਟ ਤੇ ਸਾਡੇ ਲੋਕਾਂ ਦੀ ਜ਼ਿਆਦਾ ਆ। ਸਾਨੂੰ ਆਪਣੀ ਗਲਤੀ ਨੂੰ ਸਮਝਣਾ ਚਾਹੀਦਾ। ਸਾਨੂੰ ਚੰਗਾ ਸਮਾਜ ਸਿਰਜਣ ਦੇ ਵਿੱਚ ਹਰੇਕ ਜਾਣੇ ਨੂੰ ਯੋਗਦਾਨ ਪਾਉਣਾ ਚਾਹੀਦਾ। ਬਾਹਰੀ ਫੁਕਰੀਆਂ, ਲੋਕ ਵਿਖਾਇਆਂ ਤੋਂ ਦੂਰ ਰਹਿਣਾ ਚਾਹੀਦਾ ਆ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਆਉਣ ਵਾਲੀਆਂ ਨਸਲਾਂ ਚੰਗੀਆਂ ਬਣਨ। ਆਓ ਆਪਾਂ ਇਹਨਾਂ ਵਿਸ਼ਿਆਂ ਤੇ ਵੀ ਆਪਣੇ ਪਰਿਵਾਰ ਨੂੰ, ਸਮਾਜ ਨੂੰ, ਲੋਕਾਂ ਨੂੰ ਜਾਗਰੂਕ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।